ਆਮ ਆਦਮੀ ਪਾਰਟੀ ਤੋਂ ਜਿਹੜਾ ਲੋਕਾਂ ਦਾ ਵਿਸ਼ਵਾਸ ਪੂਰੀ ਤਰ੍ਹਾਂ ਮੁੱਕ ਚੁੱਕਿਆ ਜੋ ਉਹਨਾਂ ਨੇ ਕਿਸਾਨਾਂ ਦੇ ਨਾਲ ਕੀਤਾ ਤੇ ਉਹੀ ਕਿਸਾਨਾਂ ਦੇ ਜਾਂ ਦਿਹਾਤੀ ਏਰੀਆ ਦੇ ਪਿਆਰ ਸਦਕਾ ਸਤਕਾਰ ਸਦਕਾ ਭਾਰਤੀ ਜਨਤਾ ਪਾਰਟੀ ਨੇ ਇਹ ਪਹਿਲਾ ਦਫਤਰ ਦਾ ਜਿਹੜਾ ਉਦਘਾਟਨ ਕੀਤਾ ਹੈਗਾ ਜੀਤ ਪਗਲ ਸਿੰਘ ਜੀ ਦਾ ਇਹਨਾਂ ਨੇ ਨਾਮ ਦੀ ਦੁਰਵਰਤੋਂ ਕੀਤੀ ਨਾਂ ਨੂੰ ਵਰਤ ਕੇ ਕਿ ਉਹਨਾਂ ਦੇ ਸਿਧਾਂਤਾਂ ਦੇ ਕੀ ਹੈ ਖਰੀ ਉਤਰੀ ਆਮ ਆਦਮੀ ਪਾਰਟੀ ਨੇ ਦੀ ਜਨਤਾ ਪਾਰਟੀ ਨੇ ਜੋ ਮਨੁੱਖੀ ਅਧਿਕਾਰ ਅਧਿਕਾਰਾਂ ਦੇ ਲਈ ਕੰਮ ਕੀਤੇ ਹੈਗੇ ਨੇ ਇੰਡੀਆ ਦੀ ਪ੍ਰਗਤੀ ਦੇ ਲਈ ਕੰਮ ਕੀਤੇ ਹੈਗੇ ਨੇ ਉਹ ਤੁਸੀਂ ਗਰਾਊਂਡ ਲੈਵਲ ਤੇ ਹੋਣ ਦੇਖੋਗੇ ਜਿੰਦਾਬਾਦ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਹਲਕਾ ਸਾਨੇਵਾਲ ਦੇ ਵਿੱਚ ਆਪਣਾ ਮੁੱਖ ਦਫ਼ਤਰ ਖੋਲ੍ਹਿਆ ਹੈਗਾ ਜੀ ਇੱਕ ਸਾਡਾ ਦਫ਼ਤਰ ਪੁਰਾਣਾ ਜਿਹੜਾ ਪੁਲ ਦੇ ਨਾਲ ਹੈਗਾ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਜਿਵੇਂ ਪਿਛਲੇ ਦਿਨਾਂ ਤੋਂ ਆਮ ਆਦਮੀ ਪਾਰਟੀ ਤੋਂ ਜਿਹੜਾ ਲੋਕਾਂ ਦਾ ਵਿਸ਼ਵਾਸ ਪੂਰੀ ਤਰ੍ਹਾਂ ਮੁੱਕ ਚੁੱਕਿਆ ਜੋ ਉਹਨਾਂ ਨੇ ਕਿਸਾਨਾਂ ਦੇ ਨਾਲ ਕੀਤਾ ਤੇ ਉਹੀ ਕਿਸਾਨਾਂ ਦੇ ਜਾਂ ਦਿਹਾਤੀ ਏਰੀਆ ਦੇ ਪਿਆਰ ਸਦਕਾ ਸਤਿਕਾਰ ਸਦਕਾ ਭਾਰਤੀ ਜਨਤਾ ਪਾਰਟੀ ਨੇ ਪਹਿਲਾ ਦਫ਼ਤਰ ਦਾ ਜਿਹੜਾ ਉਦਘਾਟਨ ਕੀਤਾ ਹੈਗਾ ਔਰ ਅਸੀਂ 2027 ਦੀ ਜਿੱਤ ਵੱਲ ਵੱਧਦੇ ਜਾ ਰਹੇ ਹਾਂ ਔਰ ਤੁਸੀਂ ਦੇਖੋਗੇ ਜੋ ਪਿੰਡਾਂ ਦੇ ਹੋਰ ਭਰਾ ਵੀ ਮੇਰੇ ਆਏ ਨੇ ਪ੍ਰਧਾਨ ਜੀ ਦੀ ਅਗਵਾਈ ਵਿੱਚ ਰਿਸ਼ਪਾਲ ਜੀ ਦੀ ਸਾਡੇ ਕਨਵੀਨਰਜੀ ਦੀ ਅਗਵਾਈ 'ਚ ਅਸੀਂ ਵੱਡੀ ਗਿਣਤੀ ਦੇ ਵਿੱਚ ਆਵਾਜ਼ ਵੀ ਪਾਰਟੀ ਦੇ ਵਿੱਚ ਹੁਣ ਜਨਤਾ ਭਰਤੀ ਕਰਨੀ ਹੈ ਤੇ ਆਪਣੇ ਪੰਜਾਬ ਦੇ ਸੁਨਹਿਰੇ ਭਵਿੱਖ ਦੇ ਲਈ ਯਤਨਸ਼ੀਲ ਰਹਾਂਗੇ ਜੀ ਧੰਨਵਾਦ ਜੀ ਕਿਸਾਨ ਦਾ ਨਾਅਰਾ ਜਿਹੜਾ ਦੇਖ ਲਿਆ ਬਿਲਕੁਲ ਜੀ ਕਿਉਂਕਿ ਜਿੰਨੇ ਵੀ ਪੁਰਾਣੇ ਨਾਅਰੇ ਸੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਕਿ ਚਾਹੇ ਸ਼ਹੀਦ ਭਗਤ ਸਿੰਘ ਜੀ ਦਾ ਇਹਨਾਂ ਨੇ ਨਾਮ ਦੀ ਦੁਰਵਰਤੋਂ ਕੀਤੀ ਨਾਮ ਨੂੰ ਵਰਤ ਕੇ ਕਿ ਉਹਨਾਂ ਦੇ ਸਿਧਾਂਤਾਂ ਦੇ ਕੀ ਇਹ ਖਰੀ ਉੱਤਰੀ ਆਵਾਦਵੀ ਪਾਰਟੀ ਨਹੀਂ ਉੱਤਰੀ ਸਾਡੇ ਸਾਰੇ ਸੰਵਿਧਾਨ ਦੇ ਨਾਲ-ਨਾਲ ਸਾਡੀ ਭਾਰਤੀ ਜਨਤਾ ਪਾਰਟੀ ਨੇ ਜੋ ਮਨੁੱਖੀ ਅਧਿਕਾਰਾਂ ਦੇ ਲਈ ਕੰਮ ਕੀਤੇ ਹੈਗੇ ਨੇ ਇੰਡੀਆ ਦੀ ਪ੍ਰਗਤੀ ਦੇ ਲਈ ਕੰਮ ਕੀਤੇ ਹੈਗੇ ਨੇ ਉਹ ਤੁਸੀਂ ਗਰਾਊਂਡ ਲੈਵਲ ਤੇ ਹੁਣ ਦੇਖੋਗੇ ਬੜੀ ਸੋਜਵਾਨ ਔਰ ਵਧੀਆ ਟੀਮ ਅਸੀਂ ਭਰਤੀ ਕਰੀ ਜਾ ਰਹੇ ਹਾਂ ਜਿਨ੍ਹਾਂ ਨੇ ਸਾਡੀ ਪਾਰਟੀ ਦਾ ਪੱਲਾ ਫੜਿਆ ਹੈਗਾ ਉਹ ਨਾਂ ਨਾਲ ਤੁਸੀਂ ਦੇਖੋਗੇ ਭੂ ਇੱਕ ਬੜਾ ਵਧੀਆ ਪੰਜਾਬ ਦਾ ਸਿਰਜੰਗ